ਮੈਂ ਆਲਰੇਡੀ ਅੰਮ੍ਰਿਤਸਰ ਦੇ ਵਿੱਚ ਟੈਕਸਟਾਈਲ ਪ੍ਰੋਸੈਸਿੰਗ ਐਸੋਸੀਏਸ਼ਨ ਦਾ ਤੇ ਕਰੜਾਈ ਅੰਮ੍ਰਿਤਸਰ ਦਾ ਪ੍ਰੈਜ਼ੀਡੈਂਟ ਹਾਂ, ਤੇ ਮੈਨੂੰ ਅਹ, ਬੜੇ ਮਾਣ ਤੇ ਸਤਿਕਾਰ ਨਾਲ ਅੰਮ੍ਰਿਤਸਰ ਵਾਰਪ ਨਿਟਿੰਗ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਜਿਹੜਾ ਨਾ, ਇਹ ਸਾਰੀ ਐਗਜ਼ੈਕਟਿਵ ਟੀਮ ਨੇ, ਸਾਰੇ ਹਾਊਸ ਨੇ, ਜਨਰਲ ਹਾਊਸ ਹੈ। ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤਕਰੀਬਨ ਚਾਰ ਸੌ ਯੂਨਿਟ ਸੀਗੇ ਵਾਰਪ ਨਿਟਿੰਗ ਐਸੋਸੀਏਸ਼ਨ ਵਾਰਪ ਨਿਟਿੰਗ ਦੇ, ਜਿਨ੍ਹਾਂ ਦੇ ਵਿੱਚੋਂ ਡੇਢ ਸੌ ਮੈਂਬਰ ਆ। ਇਹਦਾ ਅੱਜ ਐਕਟਿਵ ਇੰਡਸਟਰੀ ਰਹਿ ਗਈ ਆ, ਜਿਹਦੇ ਵਿੱਚੋਂ ਜਨਰਲ ਹਾਊਸ ਦੀ ਕਾਲ ਕਰਕੇ ਸਾਨੂੰ ਇਹ ਪੰਦਰਾਂ ਸਾਲ ਪਹਿਲਾਂ ਐਸੋਸੀਏਸ਼ਨ ਬਣੀ ਸੀਗੀ, ਮੈਨੂੰ ਐਜ਼ ਅ ਪ੍ਰੈਜ਼ੀਡੈਂਟ ਮੇਰੇ ਸਿਰ ਤੇ ਜ਼ਿੰਮੇਵਾਰੀ ਦਿੱਤੀ ਆ ਔਰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇਸ ਇੰਡਸਟਰੀ ਦੀ ਨਿਊ ਨਵੀਂ ਜਿੰਨੀ ਵੀ ਟੈਕਨੋਲੋਜੀ ਆ, ਉਹਨੂੰ ਇੰਟਰੋਡਿਊਸ ਕਰਕੇ ਔਰ ਸਰਕਾਰ ਦੇ ਨਾਲ ਮਿਲ ਕੇ ਸਰਕਾਰ ਤੋਂ ਜੋ ਬੈਨੀਫਿਟ ਮਿਲ ਸਕਦਾ ਉਹ ਲੈ ਕੇ ਔਰ ਇੰਡਸਟਰੀ ਲਈ ਵੱਧ ਚੜ੍ਹ ਕੇ ਅਹ, ਮਦਦ ਕਰੀਏ। ਜਿਹੜੇ ਇੰਡਸਟਰੀ ਦੇ ਸਭ ਤੋਂ ਪਹਿਲਾਂ ਸਾਡਾ ਜਿਸ ਤਰ੍ਹਾਂ ਜਿਹੜਾ ਬੈਡ ਡੈਟਸ ਨੇ ਸਾਡੇ, ਜਿੱਥੇ ਜਿੱਥੇ ਬਾਹਰ ਅਸੀਂ ਕੱਪੜਾ ਭੇਜ ਕੇ ਅਸੀਂ ਸਭ ਤੋਂ ਪਹਿਲਾਂ ਸਰਕਾਰ ਅੱਗੇ ਮੰਗ ਉਹ ਉਹ ਕਰਦੇ ਆ ਕਿ ਇੱਥੇ ਗੁਜਰਾਤ ਦੀ ਤਰਜ਼ ਦੇ ਉੱਤੇ ਇੱਥੇ ਵੀ ਇੰਡਸਟਰੀ ਵਾਸਤੇ ਵੱਖਰੇ ਇੱਕ ਪੁਲਿਸ ਸਟੇਸ਼ਨ ਬਣਾਇਆ ਜਾਵੇ ਕਿ ਇੰਡਸਟਰੀ ਦਾ ਪੈਸਾ ਜਿਹੜਾ ਮਰਦਾ ਵਾ, ਜਿਹੜਾ ਬੰਦਾ ਵਿਲਫੁਲੀ ਉਹਨੂੰ ਧੋਖਾ ਦਿੰਦਾ ਇੰਡਸਟਰੀ ਨੂੰ, ਉਹਦੇ ਉੱਤੇ ਕਾਰਵਾਈ ਕੀਤੀ ਜਾ ਸਕੇ।
ਕੰਮ ਕਿਹੜੇ ਹੋਣਗੇ ਸਭ ਤੋਂ ਪਹਿਲਾਂ?
ਦੂਜੀ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਆਪਣਾ ਇੱਥੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਐਂਡ ਪ੍ਰੋਡਕਟ ਅੰਮ੍ਰਿਤਸਰ ਦੇ ਵਿੱਚ ਗਾਰਮੈਂਟ ਦਾ ਜਿਹੜਾ ਉਹ ਇੱਕ ਫਾਰਮ ਗਾਰਮੈਂਟ ਦਾ ਪਾਰਕ ਬਣਾਇਆ ਜਾਵੇ, ਟੈਕਸਟਾਈਲ ਪਾਰਕ ਗਾਰਮੈਂਟ ਵਾਸਤੇ ਬਣਾਇਆ ਜਾਵੇ, ਜਿਹਦੇ ਵਿੱਚ ਐਕਸਟਰਾ ਸਬਸਿਡੀ ਜਾਂ ਐਕਸਟਰਾ ਕੋਈ ਨਾ ਕੋਈ ਬੈਨੀਫਿਟ ਦੇ ਕੇ ਐਂਡ ਪ੍ਰੋਡਕਟ ਅੰਮ੍ਰਿਤਸਰ ਦੇ ਵਿੱਚ ਰੈਡੀਮੇਡ ਗਾਰਮੈਂਟਸ ਬਣਨਾ ਸ਼ੁਰੂ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਤੇ ਇੰਡਸਟਰੀ ਲੱਗੀ ਆ। ਇੰਡਸਟਰੀ ਦਾ ਕੱਪੜਾ ਬਣ ਕੇ ਸੂਰਤ, ਬੰਬੇ, ਦਿੱਲੀ, ਲੁਧਿਆਣੇ, ਹਰ ਜਗ੍ਹਾ ਦੇ ਉੱਤੇ ਵਾਰਪ ਨਿਟਿੰਗ ਦਾ ਕੱਪੜਾ ਬਣਦਾ ਵਾ, ਲੇਕਿਨ ਅੰਮ੍ਰਿਤਸਰ ਦੇ ਵਿੱਚ ਅਜੇ ਤੱਕ ਮੈਨੂਫੈਕਚਰਿੰਗ ਯੂਨਿਟ ਕੱਪੜੇ ਦੇ, ਗਾਰਮੈਂਟ ਦੇ ਨਹੀਂ ਆਏ। ਉਹ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਐਂਡ ਪ੍ਰੋਡਕਟ ਇੱਥੇ ਬਣਨਾ ਸ਼ੁਰੂ ਹੋਵੇ ਔਰ ਇੰਡਸਟਰੀ ਨੂੰ ਹੋਰ ਜ਼ਿਆਦਾ ਬੈਨੀਫਿਟ ਮਿਲ ਸਕੇ।
ਅੱਛਾ, ਜਿਸ ਤਰੀਕੇ ਨਾਲ ਜੀਐਸਟੀ ਨੂੰ ਲੈ ਕੇ ਅਸੀਂ ਦੇਖ ਦੇਖਿਆ ਜਾਵੇ ਤਾਂ ਲੱਗਦਾ ਸਾਰੀ ਇੰਡਸਟਰੀ ਵਾਲੇ ਜਿਹੜੇ ਨੇ ਉਹ ਇਹ ਸਹੀ ਤਰੀਕੇ ਨਾਲ ਚੱਲਦੇ ਪਏ, ਵਾਕਿਆ ਜੀਐਸਟੀ ਦਿੰਦੇ?
ਦੇਖੋ, ਜੀਐਸਟੀ ਦੇ ਵਿੱਚ ਜਿੱਥੋਂ ਤੱਕ ਟੈਕਸਟਾਈਲ ਦਾ ਸਵਾਲ ਆ, ਟੈਕਸਟਾਈਲ ਦੇ ਉੱਤੇ ਬਾਰਾਂ ਪਰਸੈਂਟ ਧਾਗੇ ਤੇ ਜੀਐਸਟੀ ਆ, ਤੇ ਜਿਹੜੇ ਮੈਨੂਫੈਕਚਰਰ ਨੇ ਸਾਡੇ, ਉਹ ਕੱਪੜਾ ਬਣਾ ਕੇ ਉਹਨੂੰ ਪੰਜ ਪਰਸੈਂਟ ਦੇ ਵਿੱਚ ਅੱਗੇ ਕੱਪੜਾ ਜਿਹੜਾ ਉਹ ਵੇਚਦੇ ਨੇ। ਸਾਡਾ ਸੱਤ ਪਰਸੈਂਟ ਦੇ ਕਰੀਬ ਕਰੀਬ, ਛੇ ਪਰਸੈਂਟ, ਸੱਤ ਪਰਸੈਂਟ ਹਰ ਸਾਲ ਜਿਹੜਾ ਉਹ ਰਿਫੰਡ ਬਣਦਾ ਸਰਕਾਰ ਕੋਲ, ਜਿਹੜਾ ਪਹਿਲੋਂ ਸਰਕਾਰ ਨੇ ਨਹੀਂ ਦਿੱਤਾ, ਜਿਹੜੀ ਸਾਡੀ ਆਪਣੀਆਂ ਜੁਆਇੰਟ ਐਫਰਟਸ ਦੇ ਬਾਅਦ ਉਹ ਚੈਪਟਰ ਇਨਕਲੂਡ ਕੀਤਾ ਗਿਆ। ਔਰ ਉਸ ਚੈਪਟਰ ਇਨਕਲੂਡ ਕਰਕੇ ਮਤਲਬ ਅਹ, ਸਾਡੀ ਸਰਕਾਰ ਨੇ ਵੀ ਅਤੇ ਸੈਂਟਰ ਗਵਰਨਮੈਂਟ ਨੇ ਵੀ ਉਹਦੇ ਵਿੱਚ ਮਦਦ ਕੀਤੀ ਹੈ। ਸ਼ਵੇਤ ਮਲਿਕ ਜੀ ਉਦੋਂ ਰਾਜ ਸਭਾ ਮੈਂਬਰ ਸੀਗੇ, ਉਹਨਾਂ ਨੇ ਸਾਡੀਆਂ ਮੀਟਿੰਗਸ ਕਰਾਈਆਂ ਪਿਊਸ਼ ਗੋਇਲ ਜੀ ਦੇ ਨਾਲ, ਸਮ੍ਰਿਤੀ ਇਰਾਨੀ ਜੀ ਦੇ ਨਾਲ, ਤਾਂ ਸਾਡਾ ਉਦੋਂ ਮਸਲਾ ਪਿਛਲੀ ਸਰਕਾਰ 'ਚ ਹੱਲ ਹੋਇਆ। ਅੱਜ ਦੀ ਡੇਟ ਦੇ ਵਿੱਚ ਟੈਕਸ ਦੇ ਵਿੱਚ ਇਵੇਜ਼ਨ ਨਹੀਂ ਹੈਗੀ, ਕਿਉਂਕਿ ਸਾਡੇ ਤੇ ਹਿਊਜ ਰਿਫੰਡਸ ਬਣ ਜਾਂਦੇ ਨੇ ਉਹਨਾਂ ਦੇ ਕੋਲੋਂ, ਸਰਕਾਰ ਕੋਲ ਲੈ ਕੇ। ਜਿਹੜਾ ਅਸੀਂ ਕੱਪੜਾ ਬਣਾਉਂਦੇ ਆ, ਉਹਨੂੰ ਅਸੀਂ ਤਿਆਰ ਕਰਕੇ ਕੱਪੜਾ ਵੇਚਦੇ ਆ, ਤਾਂ ਸਾਡੇ ਤੇ ਪੰਜ ਤੋਂ ਛੇ ਪਰਸੈਂਟ ਦੀ ਲਾਇਬਿਲਿਟੀ ਆ ਤੇ ਅਸੀਂ ਉਹ ਰਿਫੰਡ ਕਲੇਮ ਕਰਦੇ ਆ। ਇਹ ਐਂਡ ਲੈਵਲ ਦੇ ਉੱਤੇ ਗਾਰਮੈਂਟ ਤੋਂ ਬਾਅਦ ਜਾ ਕੇ ਕੋਈ ਇੰਡਿਊਸਮੈਂਟ ਹੁੰਦੀ ਹੋਵੇ ਤੇ ਉਹਦੇ ਬਾਰੇ ਸਰਕਾਰ ਟੇਕ ਕਰੇ। ਜਿਹੜੇ ਮੈਨੂਫੈਕਚਰਰ ਆ ਕੱਪੜੇ ਦਾ, ਉਹਦੇ ਉੱਤੇ ਕੋਈ ਇੰਡਸਟਰੀ ਦੇ ਉੱਤੇ ਕੋਈ ਵੀ ਮਤਲਬ ਇਵੀਜਨ ਨਹੀਂ ਹੈਗੀ।
ਕਿੰਨਾ ਕੁ ਵੱਡਾ ਫਾਇਦਾ ਮਿਲੇਗਾ ਜੇਕਰ ਜਿਹੜੀ ਗੱਲਾਂ ਤੁਸੀਂ ਦੱਸਦੇ ਪਏ ਜੇ ਸਾਰਾ ਕੁਝ ਹੋ ਜਾਂਦਾ ਵਾ, ਕਰ ਜਾਂਦਾ?
ਇਸ ਵੇਲੇ ਫਾਇਦੇ ਤੋਂ ਜ਼ਿਆਦਾ ਸਰਵਾਈਵਲ ਆਫ ਇੰਡਸਟਰੀ ਜ਼ਿਆਦਾ ਜ਼ਰੂਰੀ ਹੈ।
ਜੀ।
ਫਿਟੈਸਟ ਆਫ ਸਰਵਾਈਵਲ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਤਰੀਕੇ ਦੇ ਨਾਲ ਆਪਣੀ ਇੰਡਸਟਰੀ ਨੂੰ ਫਿਟ ਕਰਕੇ ਆਈਦਰ ਉਹ ਗਵਰਨਮੈਂਟ ਕੋਲੋਂ ਬੈਨੀਫਿਟ ਲਈਏ ਔਰ ਅਸੀਂ ਆਪਣੇ ਲੈਵਲ ਦੇ ਉੱਤੇ ਜੋ ਕਰ ਸਕਦੇ ਹਾਂ ਉਹਨੂੰ ਇੰਪਰੂਵਮੈਂਟ ਕਰੀਏ, ਉਹਨੂੰ ਕਰਕੇ ਆਪਣੀ ਇੰਡਸਟਰੀ ਜਿਹੜੀ ਚਾਰ ਸੌ ਤੋਂ ਅੱਜ ਡੇਢ ਸੌ ਰਹਿ ਗਈ ਹੈ ਤੇ ਡੇਢ ਸੌ ਤੋਂ ਹੋਰ ਡਿਟੀਰੀਓਰੇਟ ਹੋਈ ਜਾਂਦੀ ਆ। ਇਸ ਵੇਲੇ ਸਰਵਾਈਵਲ ਦਾ ਜ਼ਿਆਦਾ ਸਾਨੂੰ ਆ ਵੀ ਇਹਨੂੰ ਸਰਵਾਈਵ ਕਰ ਸਕੀਏ ਅਸੀਂ ਇੰਡਸਟਰੀ ਨੂੰ, ਔਰ ਅਸੀਂ ਆਸ ਰੱਖਦੇ ਹਾਂ ਵੀ ਅਸੀਂ ਸਰਵਾਈਵਲ ਵੀ ਕਰਾਂਗੇ ਔਰ ਛੇਤੀ ਇਸ ਜਿਹੜਾ ਦੌਰ ਆ ਇਹ ਮੰਦੀ ਦਾ, ਉਹਦੇ ਤੋਂ ਬਾਹਰ ਨਿਕਲ ਕੇ ਆਪਣੇ ਆਪ ਨੂੰ ਪ੍ਰੂਵ ਕਰਾਂਗੇ ਕਿ ਇੱਕ ਅੱਛ- ਅੱਛੇ ਇੰਡਸਟਰੀਅਲਿਸਟ ਤੌਰ ਤੇ।
ਤੁਸੀਂ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਦੇ ਪਏ, ਤੁਸੀਂ ਇਹਨਾਂ ਮੁੱਦਿਆਂ ਨੂੰ ਲਿਆਉਣਾ ਵੀ ਚਾਹੁੰਦੇ ਜੀ, ਪਰ ਸਰਕਾਰ ਲੱਗਦਾ ਹੈ ਕਿ ਇਸ ਪਾਸੇ ਧਿਆਨ ਨਹੀਂ ਦਿੰਦੀ, ਵੀ ਜੇ ਸਰਕਾਰ ਧਿਆਨ ਦੇਵੇ ਖੁਦ ਤੇ ਆਪਣੇ ਆਪ ਹੀ ਸਾਰੇ ਮਸਲੇ ਜਿਹੜੇ ਇਸ ਤਰ੍ਹਾਂ ਦੇ ਹੱਲ।
ਇਸ ਤਰ੍ਹਾਂ ਹੈ, ਕਦੀ ਵੀ ਆਪਣੇ ਆਪ ਜਿੰਨੀ ਦੇਰ ਬੱਚਾ ਨਾ ਰੋਵੇ ਉਨੀ ਦੇਰ ਮਾਂ ਵੀ ਦੁੱਧ ਨਹੀਂ ਪਿਆਉਂਦੀ। ਮੈਂ ਇਹ ਸਮਝਦਾ ਕਿ ਵਕਤ ਦੇ ਉੱਤੇ ਜਿੱਥੇ ਸਰਕਾਰ ਦੀ ਲੋੜ ਪੈਗੀ, ਜਦੋਂ ਅਸੀਂ ਸਰਕਾਰ ਦਾ ਅਸੀਂ ਆਪਣੀ ਪੂਰੀ ਤਾਕਤ ਨਾਲ ਕੁੰਡਾ ਖੜਕਾਵਾਂਗੇ, ਸਰਕਾਰ ਨੂੰ ਉਹ ਦਰਵਾਜ਼ਾ ਖੋਲ੍ਹਣਾ ਪਏਗਾ ਔਰ ਸਾਡੇ ਉਹ ਬੈਨੀਫਿਟ ਵਾਸਤੇ for the general interest public ਦੇ ਵਿੱਚ। ਅੱਜ ਨਸ਼ੇ ਇੰਨੇ ਵਧਣ ਡਏ ਨੇ ਸਰਕਾਰ ਦੇ ਇੱਥੇ, ਜੇ ਇੰਡਸਟਰੀ ਲੱਗੀ ਹੋਊਗੀ, ਇੰਪਲੋਇਮੈਂਟ ਜਨਰੇਟ ਹੋਏਗੀ ਤੇ ਬਟ ਨੈਚੁਰਲ ਸਰਕਾਰ ਨੂੰ ਉਹ ਕੰਮ ਕਰਨਾ ਪੈਣਗੇ। ਸਰਕਾਰ ਦੇ ਅਸੀਂ ਕੋਈ ਆਪਣੇ ਜਾਤੀ ਫਾਇਦੇ ਵਾਸਤੇ ਨਹੀਂ ਕਹਿਣ ਡਏ। ਸਟੇਟ ਡਿਵੈਲਪਮੈਂਟ ਹੁੰਦੀ ਹੈ, ਸਟੇਟ ਦਾ ਕਰੋੜਾਂ ਰੁਪਏ ਟੈਕਸ ਜਾ ਰਿਹਾ ਸਟੇਟ ਨੂੰ, ਇੰਪਲੋਇਮੈਂਟ, ਮਤਲਬ ਐਗਰੀਕਲਚਰ ਤੋਂ ਬਾਅਦ ਜਿਹੜੀ ਆਪਣਾ ਟੈਕਸਟਾਈਲ ਆ ਉਹ ਲਾਰਜੈਸਟ ਇੰਡਸਟਰੀ ਆ ਅਹ, ਆਪਣਾ ਇਹਦੇ ਵਾਸਤੇ, ਇੰਪਲੋਇਮੈਂਟ ਜਨਰੇਸ਼ਨ ਵਾਸਤੇ। ਤੇ ਉਹ ਮੈਂ ਸਮਝਦਾ ਵੀ ਸਰਕਾਰ ਨੂੰ ਖੁੱਲੇ ਦਿਲ ਨਾਲ ਜੇ ਅਸੀਂ ਅੱਗੇ ਉਹਨਾਂ ਕੋਲੋਂ ਵੱਧ ਕੇ ਕੰਮ ਲੈਣ ਦੀ ਕੋਸ਼ਿਸ਼ ਕਰਾਂਗੇ ਤਾਂ ਵੀ ਖੁੱਲੇ ਦਿਲ ਨਾਲ ਸਾਨੂੰ ਅਪਣਾਉਣਗੇ ਔਰ ਕੰਮ ਕਰਾਉਣਗੇ ਸਾਡੇ।